ਕਿੱਦਾਂ ਡੁਸਕੀ ਜਾਂਦੀ ਆ ਹੁਣ ਮੇਰੇ ਸਾਹਮਣੇ ਖਲੋਤੀ।
ਵੇ ਹੁਣ ਤੁਹਾਨੂੰ ਕੀ ਹੋ ਗਿਆ, ਕਾਹਤੋਂ ਬੋਲੀ ਜਾਂਦੇ ਜੇ?
ਮੰਮੀ, ਬੋਲਾਂ ਨਾ ਤਾਂ ਹੋਰ ਕੀ ਕਰਾਂ? ਜਦੋਂ ਮੈਂ ਇਹਨੂੰ ਕਿਹਾ ਵੀ ਨੌਕਰੀ ਨਹੀਂ ਕਰਨੀ, ਤੇ ਫਿਰ ਕਾਹਤੋਂ ਕਰਦੀ ਆ ਇਹ ਨੌਕਰੀ ਇਹ?
ਤੂੰ ਕਿਉਂ ਰੋਕਣ ਡਿਆ ਇਹਨੂੰ ਨੌਕਰੀ ਕਰਨ ਤੋਂ?
ਮੰਮੀ, ਜਨਾਨੀਆਂ ਦਾ ਕੰਮ ਘਰ 'ਚ ਰੋਟੀ ਪਕਾਉਣਾ ਹੁੰਦਾ ਆ, ਨਾ ਕਿ ਰੋਟੀ ਕਮਾਉਣਾ।
ਨਵ, ਕਿੱਥੇ ਚੱਲੇ ਹੋ?
ਤੂੰ ਆਵਾਜ਼ ਮਾਰ ਲਾ ਮੈਨੂੰ ਪਿੱਛੋਂ। ਤੇਰੀ ਮਾਂ ਨੇ ਤੈਨੂੰ ਇੰਨੀ ਕੁ ਅਕਲ ਵੀ ਨਹੀਂ ਸਿਖਾਈ ਕਿ ਜਦੋਂ ਬੰਦੇ ਨੇ ਕਿਤੇ ਘਰੋਂ ਬਾਹਰ ਜਾਣਾ ਹੁੰਦਾ ਤੇ ਮਗਰੋਂ ਆਵਾਜ਼ ਨਹੀਂ ਮਾਰੀਦੀ ਉਹਨੂੰ?
ਨਵ, ਕੱਲ ਤੁਸੀਂ ਮੈਨੂੰ ਆਪ ਹੀ ਕਿਹਾ ਸੀ ਕਿ ਮੈਨੂੰ ਜਾਣ ਲੱਗਿਆ ਕਾਗਜ਼ ਫੜਾ ਦੀ, ਬਸ ਮੈਂ ਉਹੀ ਫੜਾਉਣ ਆਈ ਆ।
ਨਹੀਂ, ਤੇਰੇ ਕੋਲੋਂ ਕਾਗਜ਼ ਨਵ ਨੂੰ ਅੰਦਰ ਨਹੀਂ ਫੜਾਏ ਗਏ? ਹੁਣ ਉਹ ਘਰੋਂ ਬਾਹਰ ਚੱਲਿਆ ਤੇ ਤੂੰ ਪਿੱਛੋਂ ਆਵਾਜ਼ਾਂ ਮਾਰਨ ਲੱਗ ਪਈ ਆ।
ਕੀ ਗੱਲ ਨਵ, ਅਸੀਂ ਘਰ ਦੇ ਸਾਰੇ ਕੰਮ ਕਰਨ ਦਾ ਠੇਕਾ ਲਿਆ ਵਾ ਕਿ ਅਸੀਂ ਹਰ ਕੰਮ ਕਰਨਾ ਵਾ?
ਉਹ ਭਾਬੀ, ਹੁਣ ਤੁਹਾਨੂੰ ਕੀ ਹੋ ਗਿਆ ਆ? ਤੁਸੀਂ ਕਾਹਤੋਂ ਇੰਨੇ ਗੁੱਸੇ 'ਚ ਬੋਲਣ ਲੱਗ ਪਏ ਜੇ?
ਗੁੱਸਾ ਨਾ ਕਰਾਂ ਤੇ ਹੋਰ ਕੀ ਕਰਾਂ? ਮੈਂ ਕੱਲ ਵੀ ਤੇਰੀ ਜਨਾਨੀ ਨੂੰ ਕਿਹਾ ਸੀ ਕਿ ਬਿੱਲ ਦੀ ਆਖਰੀ ਤਰੀਕ ਆ ਤੇ ਨਵ ਨੂੰ ਕਹੀਂ ਕਿ ਬਿੱਲ ਤਾਰ ਦੇ। ਤੇ ਕੀ ਗੱਲ ਕਿਰਨ, ਤੂੰ ਨਵ ਨੂੰ ਕਿਹਾ ਕਿਉਂ ਨਹੀਂ ਬਿੱਲ ਤਾਰਨ ਵੱਲੋਂ?
ਹਾਂਜੀ ਦੀਦੀ, ਤੁਸੀਂ ਮੈਨੂੰ ਕਿਹਾ ਸੀ ਪਰ ਮੈਨੂੰ ਚੇਤਾ ਭੁੱਲ ਗਿਆ।
ਨਹੀਂ, ਜੇ ਕਿਰਨ ਨੂੰ ਚੇਤਾ ਭੁੱਲ ਗਿਆ ਤੇ ਤੂੰ ਫੜਾ ਦੇ, ਕਿਉਂ ਹਰ ਗੱਲ ਤੇ ਆਡਾ ਲਾ ਕੇ ਬਹਿ ਜਾਨੀ ਆ?
ਉਹ ਲਿਆਓ ਭਾਬੀ, ਫੜਾ ਦਿਓ ਮੈਨੂੰ ਬਿੱਲ, ਮੈਂ ਤਾਰ ਆਉਣਾ ਆ।
ਆ ਲੈ ਫੜ ਬਿੱਲ, ਤੇ ਪੂਰਾ 12,000 ਆਇਆ ਵਾ, ਤੇ ਜਾ ਕੇ ਤਾਰ ਦੇ ਇਹਨੂੰ। ਤੇ ਨਾਲੇ ਅਸੀਂ ਸਿਰਫ ਐਤਕੀ ਤੀਸਰਾ ਹਿੱਸਾ ਦੇਣਾ ਵਾ, ਬਾਕੀ ਸਾਰਾ ਬਿੱਲ ਤੂੰ ਤਾਰਨਾ ਵਾ।
ਭਾਬੀ, ਇੰਨਾ ਬਿੱਲ ਕਿਵੇਂ ਆ ਗਿਆ? ਨਾਲੇ ਹਰ ਵਾਰ ਤੁਸੀਂ ਦੂਜਾ ਹਿੱਸਾ ਦਿੰਦੇ ਜੇ ਤੇ ਐਰਕਾ ਤੀਜਾ ਹਿੱਸਾ ਕਾਹਤੋਂ?
ਕਿਉਂਕਿ ਏਸੀ ਤੇਰੇ ਕਮਰੇ 'ਚ ਲੱਗਾ ਵਾ ਤੇ ਤੇਰੀ ਜਨਾਨੀ 1 ਮਿੰਟ ਨਹੀਂ ਰਹਿੰਦੀ ਏਸੀ ਤੋਂ ਬਿਨਾਂ।
ਕੋਈ ਗੱਲ ਨਹੀਂ ਨਵ, ਤੂੰ ਬਿੱਲ ਤਾਰ ਦੀਂ, ਮੈਂ ਮਲਕੀਤ ਨਾਲ ਆਪੇ ਗੱਲ ਕਰ ਲਾਂਗੀ, ਉਹ ਅੱਧਾ ਬਿੱਲ ਤੈਨੂੰ ਦੇ ਦੇਗਾ।
ਆ ਵੇਖ ਲੈ ਕਿਰਨ, ਕਿੰਨਾ ਬਿੱਲ ਆਇਆ ਐਤਕੀ। ਇਹ ਸਾਰਾ ਕੁਝ ਤੇਰੇ ਕਰਕੇ ਹੋਇਆ ਆ। ਜੇ ਤੂੰ ਦਿਨੇ ਕਿਤੇ ਏਸੀ ਨਾ ਚਲਾਏਂਗੀ ਤੇ ਫਿਰ ਕਿਤੇ ਨਹੀਂ ਤੇਰੀ ਜਾਨ ਨਿਕਲ ਚੱਲੀ ਗਰਮੀ ਨਾਲ।
ਠੀਕ ਹੈ ਨਵ, ਅੱਗੇ ਤੋਂ ਮੈਂ ਧਿਆਨ ਰੱਖਾਂਗੀ।
ਧਿਆਨ ਰੱਖਾਂਗੀ। ਲਿਆ ਫੜਾ ਕਾਗਜ਼ ਇੱਧਰ, ਮਾੜਾ ਮੋਟਾ ਬੰਦਾ ਸਰਫਾ ਕਰ ਲੇ ਕਿਤੇ।
ਕਿਰਨ, ਤੂੰ ਥੋੜਾ ਸੰਭਲ ਕੇ ਚੱਲਿਆ ਕਰ, ਬੰਦੇ ਤੇ ਦੁੱਖ ਸੁੱਖ ਆਉਂਦੇ ਆ, ਟਾਈਮ ਨਹੀਂ ਲੱਗਦਾ। ਜੇ ਕੋਲ ਚਾਰ ਪੈਸੇ ਹੋਣਗੇ ਨਾ, ਬੰਦਾ ਉਹਨਾਂ ਨੂੰ ਔਖੇ ਟਾਈਮ ਤੇ ਵਰਤ ਤੇ ਲੈਂਦਾ।
ਹਾਂਜੀ ਮੰਮੀ, ਕੋਈ ਨਹੀਂ, ਮੈਂ ਅੱਗੇ ਤੋਂ ਧਿਆਨ ਰੱਖਾਂਗੀ।
ਠੀਕ ਆ।
ਵਿੱਕੇ ਦਾ ਫੋਨ। ਹੈਲੋ, ਕੀ ਹਾਲ ਹੈ ਵੀਰ?
ਭੈਣੇ, ਹਾਲ ਤੇ ਮਾੜਾ ਹੀ ਆ, ਭਾਜੀ ਦਾ ਐਕਸੀਡੈਂਟ ਹੋ ਗਿਆ ਆ ਤੇ ਉਹ ਹਸਪੀਟਲ ਨੇ।
ਹਾਏ ਰੱਬਾ, ਨਵ ਦਾ ਐਕਸੀਡੈਂਟ ਹੋ ਗਿਆ ਵਾ? ਉਹ ਕਿੱਦਾਂ ਵਿੱਕੇ?
ਭੈਣੇ, ਉਹ ਸਭ ਮੈਂ ਬਾਅਦ ਚ ਦੱਸੂਗਾ, ਤੁਸੀਂ ਬਸ ਫਟਾਫਟ ਹਸਪੀਟਲ ਆ ਜਾਓ।
ਚੱਲ ਠੀਕ ਹੈ ਮੇਰਾ ਵੀਰ, ਤੂੰ ਉੱਥੇ ਰੁਕ, ਆਪਾਂ ਹੁਣੇ ਹੀ ਆਉਨੇ ਆ।
ਚੰਗਾ ਭੈਣੇ।
ਹਾਏ ਰੱਬਾ, ਇਹ ਕੀ ਹੋ ਗਿਆ ਵਾ?
ਹਾਏ ਰੱਬਾ, ਕਿੰਨੀਆਂ ਸੱਟਾਂ ਲੱਗ ਗਈਆਂ ਮੇਰੇ ਪੁੱਤ ਦੇ।
ਮਾਸੀ ਜੀ, ਸੱਟਾਂ ਦੀ ਤੇ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਠੀਕ ਹੋ ਜਾਣਗੀਆਂ। ਤੁਸੀਂ ਬਸ ਰੱਬ ਦਾ ਇੰਨਾ ਸ਼ੁਕਰ ਕਰੋ ਕਿ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਤੇ ਪੁੱਤ, ਤੈਨੂੰ ਕਿੱਦਾਂ ਪਤਾ ਲੱਗਾ ਨਾ ਬਾਰੇ?
ਮਾਸੀ ਜੀ, ਮੈਂ ਸ਼ਹਿਰ ਗਿਆ ਹਾਂ ਕਿਸੇ ਕੰਮ, ਉੱਥੇ ਮੇਰੀ ਪਛਾਣ ਵਾਲੇ ਬੰਦੇ ਨੇ ਭਾਜੀ ਨੂੰ ਵੇਖ ਲਿਆ ਸੀ ਤੇ ਉਹਨੇ ਮੈਨੂੰ ਫੋਨ ਕੀਤਾ ਸੀ।
ਨਵ, ਤੁਸੀਂ ਠੀਕ ਤੇ ਹੈਗੇ ਜੇ ਨਾ?
ਉਹ ਕਿਰਨ, ਠੀਕ ਤੇ ਮੈਂ ਹੈਗਾ ਆ, ਪਰ ਪਤਾ ਨਹੀਂ ਮੇਰੀ ਲੱਤ ਕਦੋਂ ਕੁ ਤੱਕ ਠੀਕ ਹੋਏਗੀ ਯਾਰ।
ਕੋਈ ਗੱਲ ਨਹੀਂ ਭਾਜੀ, ਤੁਸੀਂ ਹੌਸਲਾ ਰੱਖੋ, ਆਪੇ ਸਭ ਠੀਕ ਹੋ ਜਾਊਗਾ।
ਕੀ ਠੀਕ ਹੋ ਜਾਊਗਾ? ਅਜੇ ਇਹਨੂੰ ਠੀਕ ਹੁੰਦਿਆਂ ਘੱਟੋ ਘੱਟ 2-4 ਮਹੀਨੇ ਲੱਗ ਜਾਣੇ ਆ, ਐਡੀ ਛੇਤੀ ਇਹ ਠੀਕ ਨਹੀਂ ਹੁੰਦਾ।
ਨੀ ਕਦੇ ਤੇ ਕੋਈ ਚੱਜ ਦੀ ਗੱਲ ਮੂੰਹੋਂ ਕੱਢ ਲਿਆ ਕਰ।
ਮੰਮੀ, ਇਹਦੇ ਵਿੱਚ ਮੈਂ ਗਲਤੀ ਕੀ ਕਿਹਾ ਵਾ? ਤੁਹਾਡੀਆਂ ਅੱਖਾਂ ਦੇ ਸਾਹਮਣੇ ਹੀ ਆ, ਅਜੇ ਨਵ ਨੇ ਐਡੀ ਛੇਤੀ ਮੰਜੇ ਤੋਂ ਨਹੀਂ ਉੱਠਣਾ।
ਚੰਗਾ ਭੈਣੇ, ਮੈਂ ਹੁਣ ਚੱਲਦਾ ਆ ਤੇ ਤੂੰ ਆਪਣਾ ਮਨ ਹੌਲਾ ਨਾ ਕਰੀਂ ਕਿਸੇ ਗੱਲੋਂ ਵੀ। ਜੇ ਕਿਸੇ ਚੀਜ਼ ਦੀ ਲੋੜ ਹੋਏਗੀ ਨਾ, ਮੈਨੂੰ ਉਸੇ ਵੇਲੇ ਫੋਨ ਲਾ ਦੀਂ, ਮੈਂ ਤੇਰੇ ਨਾਲ ਆ।
ਠੀਕ ਹੈ ਵੀਰੇ।
ਚੰਗਾ ਭੈਣੇ, ਆ ਲੈ ਫੜ ਪੈਸੇ, ਹੁਣ ਮੈਂ ਚੱਲਦਾ ਆ।
ਨਹੀਂ ਵੀਰੇ, ਮੈਂ ਪੈਸੇ ਨਹੀਂ ਲੈਣੇ, ਤੂੰ ਸਾਡੇ ਨਾਲ ਖੜਾ ਵਾ, ਮੇਰੇ ਲਈ ਇੰਨਾ ਹੀ ਕਾਫੀ ਆ।
ਲੱਗਦਾ ਭਾਜੀ ਨੂੰ ਮੇਰਾ ਪੈਸੇ ਦੇਣਾ ਪਸੰਦ ਨਹੀਂ ਆਇਆ। ਚੱਲ ਇਦਾਂ ਕਰਾਂਗਾ, ਅਗਲੀ ਵਾਰ ਬਹਾਨੇ ਨਾਲ ਕੋਈ ਚੀਜ਼ ਲਿਆ ਦਾਂਗਾ। ਚੰਗਾ ਮਾਸੀ ਜੀ, ਮੈਂ ਫਿਰ ਹੁਣ ਚੱਲਦਾ ਆ।
ਚੰਗਾ ਪੁੱਤ, ਤੇਰਾ ਬੜਾ ਧੰਨਵਾਦ ਹੈ ਜਿਹੜਾ ਤੂੰ ਨਵ ਨੂੰ ਟਾਈਮ ਸਿਰ ਹਸਪਤਾਲ ਲੈ ਗਿਆ ਹਾਂ।
ਮਾਸੀ ਜੀ, ਇਹ ਸਭ ਕੁਝ ਤੇ ਰੱਬ ਦੇ ਹੱਥ ਵੱਸ ਆ, ਜਿੱਦਾਂ ਉਹ ਕਰਾਉਂਦਾ ਆ ਆਪਾਂ ਕਰੀ ਜਾਂਦੇ ਆ। ਚੰਗਾ ਭਾਜੀ, ਆਪਣਾ ਖਿਆਲ ਰੱਖਿਓ, ਹੁਣ ਫਿਰ ਮੈਂ ਚੱਲਦਾ ਆ।
ਚੰਗਾ ਵਿੱਕੀ।
ਚਲੋ ਠੀਕ ਹੈ ਨਵ, ਤੁਸੀਂ ਕਰੋ ਇੱਥੇ ਰੈਸਟ ਤੇ ਮੈਂ ਤੁਹਾਡੇ ਵਾਸਤੇ ਹਲਦੀ ਵਾਲਾ ਦੁੱਧ ਲੈ ਕੇ ਆਉਣੀ ਆ।
ਠੀਕ ਆ ਕਿਰਨ।
ਲੈ ਦੱਸ, ਨਵ ਦੀ ਦਵਾਈ ਤਾਂ ਸਾਰੀ ਖਤਮ ਹੋ ਗਈ ਹੈ। ਚਲ ਮੈਂ ਇਦਾਂ ਕਰਦੀ ਆ, ਦੀਦੀ ਨੂੰ ਕਹਿਨੀ ਆ, ਆਪੇ ਉਹ ਮੈਨੂੰ ਵੀਰ ਜੀ ਕੋਲੋਂ ਮੰਗਵਾ ਦੇਣਗੇ।
ਰਹਿਣ ਦੇ ਕਿਰਨ, ਹੁਣ ਤੂੰ ਆ ਦਵਾਈਆਂ ਦਵਾਈਆਂ ਵਾਲੇ ਡਰਾਮੇ ਨਾ ਹੀ ਕਰ। ਮੇਰੀ ਇਸ ਹਾਲਤ ਦੀ ਕਸੂਰਵਾਰ ਤੂੰ ਆ।
ਨਵ, ਮੈਂ ਕੀ ਕੀਤਾ ਵਾ?
ਨਾ ਤੂੰ ਉਦਣ ਮੈਨੂੰ ਘਰੋਂ ਜਾਣ ਲੱਗਿਆ ਪਿੱਛੋਂ ਆਵਾਜ਼ ਮਾਰਦੀ ਤੇ ਨਾ ਇਹ ਸਭ ਕੁਝ ਹੁੰਦਾ।
ਅੱਜ ਵੀ ਮੈਂ ਹੀ ਗਲਤ ਆ ਇਹਨਾਂ ਦੀ ਨਿਗਾਹ 'ਚ।
ਹੁਣ ਇੱਥੇ ਖਲੋਤੇ ਕੀ ਸੋਚੀ ਜਾਨੀ ਆ? ਜਾ ਜਾ ਕੇ ਆਪਣਾ ਕੰਮ ਧੰਦਾ ਕਰ, ਰੁਪਈਆ ਕੋਲ ਨਹੀਂ ਹੈਗਾ ਤੇ ਤੈਨੂੰ ਦਵਾਈਆਂ ਲਿਆਉਂਦੀ ਪਈ ਆ।
ਨਵ, ਮੈਂ ਤਾਂ ਹੀ ਤੇ ਦੀਦੀ ਕੋਲ ਚੱਲੀ ਆ, ਆਪੇ ਦੀਦੀ ਵੀਰ ਜੀ ਨੂੰ ਕਹਿ ਕੇ ਤੇ ਦਵਾਈ ਮੰਗਾ ਦੇਣਗੇ ਮੈਨੂੰ।
ਤੈਨੂੰ ਮੈਂ ਕਿਰਨ ਇੱਕ ਵਾਰ ਕਹਿ ਤਾ ਨਾ, ਨਹੀਂ ਕਿਸੇ ਕੋਲ ਦਵਾਈ ਲਿਆਉਣ ਵਾਸਤੇ ਪੈਸੇ ਮੰਗਣੇ ਤੇ ਨਾ ਹੀ ਕਿਸੇ ਨੂੰ ਕਹਿਣਾ ਦਵਾਈ ਲਿਆ ਕੇ ਦਿਓ ਸਾਨੂੰ।
ਵੇ ਨਵ, ਕੀ ਹੋਇਆ ਤੈਨੂੰ? ਕਾਹਤੋਂ ਇੰਨਾ ਉੱਚੀ ਬੋਲੀ ਜਾਨਾ ਆ?
ਮੰਮੀ, ਬੋਲਾਂ ਨਾ ਤਾਂ ਹੋਰ ਕੀ ਕਰਾਂ? ਅੱਜ ਜੋ ਮੇਰੀ ਹਾਲਤ ਹੋਈ ਹੈ ਨਾ, ਇਹਦੀ ਕਸੂਰਵਾਰ ਸਿਰਫ ਤੇ ਸਿਰਫ ਕਿਰਨ ਆ। ਉਦਣ ਮੈਂ ਘਰੋਂ ਜਾਣ ਲੱਗਾ ਨਾ ਜਿੱਦਣ, ਨਾ ਇਹ ਮੈਨੂੰ ਪਿੱਛੋਂ ਆਵਾਜ਼ ਮਾਰਦੀ ਤੇ ਨਾ ਮੇਰੇ ਨਾਲ ਇਹ ਸਭ ਕੁਝ ਹੁੰਦਾ।
ਪੁੱਤ, ਇਹੋ ਗੱਲ ਤੇ ਮੈਂ ਇਹਨੂੰ ਉਦਣ ਦੀ ਕਹਿਣ ਡਈ ਆ ਵੀ ਇਹ ਸਭ ਕੁਝ ਕੀਤਾ ਕਰਾਇਆ ਤੇਰਾ ਹੀ ਆ। ਚੱਲ ਕੋਈ ਗੱਲ ਨਹੀਂ, ਤੂੰ ਮਨ ਦੁਖੀ ਨਾ ਕਰ, ਆਪੇ ਸਭ ਕੁਝ ਠੀਕ ਹੋ ਜਾਏਗਾ। ਜਾ ਕਿਰਨ, ਨਵ ਨੂੰ ਜਾ ਕੇ ਦਵਾਈ ਲਿਆ ਕੇ ਦੇ।
ਮੰਮੀ ਜੀ, ਦਵਾਈ ਮੈਂ ਕਿੱਥੋਂ ਲੈ ਕੇ ਦਾਂ? ਦਵਾਈ ਤੇ ਇਹਨਾਂ ਦੀ ਸਾਰੀ ਖਤਮ ਹੋ ਗਈ ਆ। ਜਿਹੜੀ ਇੱਕ ਖੁਰਾਕ ਹੈਗੀ ਸੀ, ਉਹ ਇਹਨਾਂ ਨੂੰ ਮੈਂ ਸਵੇਰੇ ਦੇਤੀ। ਤਾਂ ਹੀ ਤੇ ਮੈਂ ਕਵਲ ਦੀਦੀ ਵੱਲ ਚੱਲੀ ਹਾਂ ਕਿ ਆਪੇ ਉਹਨਾਂ ਨੂੰ ਕਹਿਨੀ ਆ ਤੇ ਉਹ ਵੀਰ ਜੀ ਕੋਲ ਮੈਨੂੰ ਦਵਾਈ ਮੰਗਵਾ ਦਿੰਦੇ ਆ।
ਉਹ ਤੇ ਉਦਣ ਦੀ ਨੱਕ ਬੁੱਲ ਵੱਟੀ ਫਿਰਦੀ ਏ ਜਿੱਦਣ ਦਾ ਨਵ ਮੰਜੀ ਤੇ ਪਿਆ ਵਾ। ਮੈਨੂੰ ਨਹੀਂ ਲੱਗਦਾ ਉਹ ਤੇਰੀ ਗੱਲ ਮੰਨੇਗੀ। ਆ ਲੈ ਫੜ ਤੂੰ ਮੇਰੀ ਪੈਨਸ਼ਨ ਦੇ ਪੈਸੇ ਤੇ ਨਵ ਨੂੰ ਜਾ ਕੇ ਦਵਾਈ ਲਿਆ ਦੇ।
ਨਹੀਂ ਮੰਮੀ, ਮੈਂ ਪੈਸੇ ਨਹੀਂ ਲੈਣੇ, ਇਹ ਤੁਹਾਡੇ ਨੇ, ਤੁਸੀਂ ਇਹਨਾਂ ਨੂੰ ਆਪਣੇ ਕੋਲ ਹੀ ਰੱਖੋ।
ਕੀ ਗੱਲ ਮੰਮੀ ਜੀ, ਆਪਣੀ ਸਾਰੀ ਪੈਨਸ਼ਨ ਆਪਣੇ ਛੋਟੇ ਨੂੰਹ ਪੁੱਤ ਤੇ ਲਟਾਈ ਜਾਣ ਡੇ ਜੇ, ਜਿੱਦਾਂ ਅਸੀਂ ਇਸ ਘਰ 'ਚ ਰਹਿੰਦੇ ਨਹੀਂ ਹੁੰਦੇ।
ਪੁੱਤ, ਇਹਨਾਂ ਨੂੰ ਪੈਸਿਆਂ ਦੀ ਲੋੜ ਆ, ਮੈਂ ਤਾਂ ਕਰਕੇ ਇਹਨਾਂ ਨੂੰ ਦੇਣ ਡਈ ਆ। ਨਵ ਦੀ ਦਵਾਈ ਲਿਆਉਣੀ ਆ।
ਮੰਮੀ ਜੀ, ਇਹਨਾਂ ਪੈਸਿਆਂ ਦੀ ਮੈਨੂੰ ਵੀ ਬੜੀ ਲੋੜ ਆ। ਮੈਂ ਵੀ ਆਪਣੇ ਵਾਸਤੇ ਨਵਾਂ ਸੂਟ ਲਿਆਉਣਾ ਵਾ। ਤੇ ਨਾਲੇ ਮੇਰੀ ਇੱਕ ਗੱਲ ਧਿਆਨ 'ਚ ਰੱਖਿਓ, ਰੋਟੀਆਂ ਤੇ ਤੁਸੀਂ ਮੇਰੇ ਵੱਲੋਂ ਤੋੜਦੇ ਤੇ ਪੈਸੇ ਵੀ ਤੁਸੀਂ ਮੈਨੂੰ ਦਿਆ ਕਰੋ।
ਦੀਦੀ, ਮੈਨੂੰ ਨਵ ਦੀ ਦਵਾਈ ਵਾਸਤੇ ਪੈਸੇ ਚਾਹੀਦੇ ਆ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੈਨੂੰ ਪੈਸੇ ਦੇ ਦਿਓ।
ਵਾਹ ਓ ਰੱਬਾ, ਆ ਤੂੰ ਕੀ ਕੀਤਾ ਮੇਰੇ ਨਾਲ? ਅੱਜ ਮੇਰੀ ਮਾਂ ਨੂੰ ਤੇ ਮੇਰੀ ਜਨਾਨੀ ਨੂੰ ਮੇਰੀ ਭਾਬੀ ਅੱਗੇ ਹੱਥ ਜੋੜਨੇ ਪੈ ਗਏ ਆ।
ਜੇ ਤੁਹਾਨੂੰ ਨੂੰਹ ਸੱਸ ਨੂੰ ਇੱਥੇ ਇੰਨਾ ਹੀ ਤਰਸ ਆਉਣ ਡਿਆ ਨਾ, ਤੁਸੀਂ ਦੋਵੇਂ ਜਣੀਆਂ ਦਿਹਾੜੀ ਕਰਨ ਚੱਲ ਜਿਆ ਕਰੋ, ਜਿੰਨਾ ਚਿਰ ਤੱਕ ਇਹ ਮੰਜੇ ਤੋਂ ਨਹੀਂ ਉੱਠਦਾ। ਨਾਲੇ ਜੇ ਇਹ ਮੰਜੇ ਤੋਂ ਉੱਠ ਵੀ ਗਿਆ ਨਾ, ਤੇ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਕੰਮ ਕਰਨ ਜੋਗਾ ਵੀ ਰਹੇਗਾ।
ਭਾਬੀ, ਕਿਉਂ ਇਦਾਂ ਦੀਆਂ ਗੱਲਾਂ ਕਰਕੇ ਮੇਰੇ ਜ਼ਖਮਾਂ ਤੇ ਲੂਣ ਪਾਉਂਦੇ ਜੇ ਤੁਸੀਂ?
ਲੂਣ ਪਾਉਣ ਨੂੰ ਮੈਂ ਕੀ ਕਿਹਾ ਵਾ? ਜੋ ਸੱਚ ਹੈ ਮੈਂ ਉਹੀ ਕਿਹਾ ਵਾ।
ਨਵ, ਮੰਮੀ, ਮੈਂ ਇੱਕ ਫੈਸਲਾ ਲਿਆ ਵਾ ਕਿ ਮੈਂ ਹੁਣ ਖੁਦ ਕਮਾਵਾਂਗੀ ਤੇ ਤੁਹਾਡੀ ਤੇ ਨਵ ਦੀ ਹਰ ਇੱਕ ਜ਼ਰੂਰਤ ਦਾ ਖਿਆਲ ਰੱਖਾਂਗੀ।
ਜਿਉਂਦੀ ਰਹਿ ਧੀਏ, ਤਾਂ ਹੀ ਤੇ ਆਂਦੇ ਆ ਵੀ ਜਨਾਨੀ ਨੂੰ ਰੋਟੀ ਪਕਾਉਣੀ ਨਹੀਂ, ਕਮਾਉਣੀ ਵੀ ਆਉਣੀ ਚਾਹੀਦੀ ਆ।
ਨਹੀਂ ਕਿਰਨ, ਤੂੰ ਕੋਈ ਕੰਮ ਨਹੀਂ ਕਰਨਾ। ਬਸ ਥੋੜੇ ਚਿਰ ਦੀ ਤੇ ਹੋਰ ਗੱਲ ਆ, ਫਿਰ ਮੈਂ ਠੀਕ ਹੋ ਜਾਣਾ ਤੇ ਕਮਾਉਣ ਲੱਗ ਪੈਣਾ ਆ। ਤੂੰ ਕਾਹਤੋਂ ਇੰਨੀ ਟੈਨਸ਼ਨ ਡਈ ਆ ਲੈਣ?
ਨਹੀਂ ਨਵ, ਤੂੰ ਇਹਨੂੰ ਨਾ ਰੋਕ। ਅਜੇ ਤੈਨੂੰ ਠੀਕ ਹੁੰਦਿਆਂ 2-3 ਮਹੀਨੇ ਲੱਗ ਜਾਣੇ ਆ। ਇਹ ਪੜ੍ਹੀ ਲਿਖੀ ਆ, ਇਹਨੇ ਆਪੇ ਆਪਣੇ ਵਾਸਤੇ ਕੋਈ ਨੌਕਰੀ ਧੰਦਾ ਲੱਭ ਲੈਣਾ ਆ।
ਹਾਂਜੀ ਨਵ, ਤੁਸੀਂ ਟੈਨਸ਼ਨ ਨਾ ਲਓ, ਮੈਂ ਸਭ ਕੁਝ ਮੈਨੇਜ ਕਰ ਲੈਣਾ ਵਾ। ਤੁਸੀਂ ਬਸ ਬੇਫਿਕਰ ਰਹੋ ਤੇ ਹੁਣ ਰੈਸਟ ਕਰੋ ਤੇ ਮੈਂ ਬਾਹਰ ਜਾ ਕੇ ਰੋਟੀ ਪਾਣੀ ਵੇਖ ਲਾਂ।
ਠੀਕ ਹੈ।
ਇਹ ਮਹਾਰਾਣੀ ਰਸੋਈ 'ਚ ਕੀ ਲੱਭਦੀ ਫਿਰਦੀ ਆ? ਚੱਲ ਵੇਖਦੀ ਆ ਜਾ ਕੇ।
ਨੀ ਥੋੜਾ ਬਹੁਤਾ ਅਕਲ ਨੂੰ ਹੱਥ ਮਾਰ, ਕਿੱਡਾ ਵੱਡਾ ਗਲਾਸ ਦੁੱਧ ਦਾ ਭਰ ਕੇ ਅੰਦਰ ਲੈ ਕੇ ਚੱਲੀ ਆ।
ਦੀਦੀ, ਮੈਂ ਨਵ ਵਾਸਤੇ ਲੈ ਕੇ ਚੱਲੀ ਆ, ਉਹਨਾਂ ਨੇ ਦਵਾਈ ਖਾਣੀ ਆ।
ਨੀ ਜੇ ਉਹਨੇ ਦਵਾਈ ਖਾਣੀ ਹੈ ਨਾ, ਪਹਿਲਾਂ ਉਹਨੂੰ ਕਹਿ ਇਸ ਮਹੀਨੇ ਦਾ ਖਰਚਾ ਦੇ, ਅਸੀਂ ਤੁਹਾਨੂੰ ਪਾਲਣ ਦਾ ਠੇਕਾ ਨਹੀਂ ਲਿਆ।
ਦੀਦੀ, ਮੈਂ ਇੱਕ ਵਾਰੀ ਨੌਕਰੀ ਲੱਗ ਜਾਂ, ਫਿਰ ਮੈਂ ਤੁਹਾਨੂੰ ਸਾਰਾ ਖਰਚਾ ਦੇ ਦਾਂਗੀ।
ਜਾ ਫਿਰ ਤੂੰ ਪਹਿਲਾਂ ਨੌਕਰੀ ਲੱਗ ਹੀ ਜਾ, ਮੈਂ ਵੀ ਵੇਖਦੀ ਆ ਤੈਨੂੰ ਨੌਕਰੀ ਕੌਣ ਦਿੰਦਾ ਵਾ।
ਸਹੀ ਕਹਿੰਦੇ ਨੇ ਸਾਰੇ, ਜਦੋਂ ਬੰਦੇ ਤੇ ਮੁਸੀਬਤ ਪੈਂਦੀ ਹੈ ਨਾ, ਉਦੋਂ ਸਾਰਿਆਂ ਤੋਂ ਪਹਿਲਾਂ ਉਹਦੇ ਆਪਣੇ ਉਹ ਤੋਂ ਦੂਰ ਭੱਜਦੇ ਨੇ। ਹੁਣ ਮੈਨੂੰ ਕੁਝ ਨਾ ਕੁਝ ਕਰਨਾ ਪੈਣਾ ਵਾ ਆਪਣੇ ਹਾਲਾਤਾਂ ਨੂੰ ਠੀਕ ਕਰਨ ਵਾਸਤੇ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ। ਦੀਦੀ, ਮੈਂ ਤੁਹਾਨੂੰ ਦੱਸਣਾ ਸੀ ਕਿ ਮੈਂ ਸੂਟ ਸੀਨੇ ਸ਼ੁਰੂ ਕਰਤੇ ਆ ਤੇ ਤੁਸੀਂ ਹੁਣ ਮੇਰੇ ਤੋਂ ਸੂਟ ਸਵਾ ਲਿਆ ਕਰੋ। ਹਾਂਜੀ, ਨਾਲੇ ਆਪਣੇ ਬੱਚਿਆਂ ਨੂੰ ਮੇਰੇ ਕੋਲ ਟਿਊਸ਼ਨ ਭੇਜ ਦਿਆ ਕਰੋ। ਠੀਕ ਹੈ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਚਲ ਇੱਦਾਂ ਕਰਦੀ ਹਾਂ, ਪ੍ਰੀਤੀ ਦੀਦੀ ਨੂੰ ਵੀ ਫੋਨ ਲਾ ਕੇ ਦੱਸ ਹੀ ਦਿੰਦੀ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ। ਚੱਲ ਹੁਣ ਮੇਰੇ ਕੋਲ ਸੂਟ ਆਉਣੇ ਵੀ ਸ਼ੁਰੂ ਹੋ ਜਾਣੇ ਆ ਤੇ ਬੱਚਿਆਂ ਨੇ ਵੀ ਟਿਊਸ਼ਨ ਤੇ ਆਉਣਾ ਸ਼ੁਰੂ ਕਰ ਦੇਣਾ ਵਾ। ਬਸ ਰੱਬਾ, ਜਿਹੜਾ ਮੈਂ ਸਕੂਲ 'ਚ ਰਿਜ਼ਿਊਮ ਦੇ ਕੇ ਆਈ ਨਾ ਨੌਕਰੀ ਵਾਸਤੇ, ਉਹਦੀ ਹਾਂ ਹੋ ਜੇ, ਫਿਰ ਸਭ ਕੁਝ ਠੀਕ ਹੋ ਜਾਣਾ।
ਕਿਰਨ ਪੁੱਤ।
ਹਾਂਜੀ ਮੰਮੀ।
ਜਾ, ਜਾ ਕੇ ਲੰਮੀ ਪੈ ਜਾ, ਸਵੇਰ ਦੀ ਉੱਠ ਕੇ ਕੰਮ ਕਰਨ ਡਈ ਆ, ਹੁਣ ਰਾਤ ਪੈ ਗਈ, ਤੂੰ ਥੱਕ ਗਈ ਹੋਣੀ ਆ। ਜਿਹੜਾ ਕੰਮ ਰਹਿ ਗਿਆ ਮੈਂ ਆਪੇ ਕਰ ਲੈਨੀ ਆ।
ਨਹੀਂ ਮੰਮੀ, ਤੁਸੀਂ ਕਰੋ ਜਾ ਕੇ ਰੈਸਟ, ਤੁਸੀਂ ਵੀ ਤਾਂ ਨਵ ਨੂੰ ਸਾਰਾ ਦਿਨ ਸੰਭਾਲਦੇ ਥੱਕ ਹੀ ਜਾਂਦੇ ਹੋ।
ਚੱਲ ਠੀਕ ਆ, ਛੇਤੀ ਕੰਮ ਨਿਬੇੜ ਕੇ ਤੇ ਲੰਮੇ ਪੈ ਜਾ ਫਿਰ।
ਚਲੋ ਠੀਕ ਹੈ।
ਨੀ ਕੀ ਖੜਖੜ ਲਾਈ ਆ? ਰਾਤ ਦਾ 1 ਵੱਜ ਗਿਆ ਵਾ, ਬੰਦ ਕਰ ਇਹਨੂੰ। ਤੈਨੂੰ ਨਹੀਂ ਪਤਾ ਕਿ ਇਹਨੇ ਸੌਣਾ ਵੀ ਹੁੰਦਾ ਵਾ?
ਦੀਦੀ, ਮੈਂ ਇਹ ਸੂਟ ਜ਼ਰੂਰੀ ਦੇਣਾ ਸਵੇਰੇ, ਤਾਂ ਕਰਕੇ ਇਹਨੂੰ ਮੈਂ ਹੁਣ ਸੀਣ ਡਈ ਆ।
ਨੀ ਕਿਉਂ ਫੇਰ ਸ਼ੁਰੂ ਕਰਨ ਲੱਗੀ ਆ? ਤੈਨੂੰ ਮੇਰੀ ਇੱਕ ਵਾਰੀ ਗੱਲ ਕਹੀ ਸਮਝ ਨਹੀਂ ਆਉਂਦੀ? ਤੂੰ ਐਦਾਂ ਨਹੀਂ ਮੰਨਣਾ। ਚੁੱਪ ਕਰਕੇ ਤੇ ਸੌਂ ਜਾ, ਹੁਣ ਨਾ ਮਸ਼ੀਨ ਚਲਾਈ।
ਆਪਣੇ ਦੁਸ਼ਮਣ ਬਣ ਜਾਂਦੇ ਆ ਜਦੋਂ ਬੰਦੇ ਤੇ ਮੁਸੀਬਤ ਪੈ ਜੇ। ਤੇ ਜੇ ਮੈਂ ਹੁਣ ਲਾਈਟ ਜਗਾਈ ਤੇ ਦੀਦੀ ਨੇ ਫਿਰ ਮੈਨੂੰ ਬੋਲਣ ਲੱਗ ਪੈਣਾ ਵਾ। ਚੱਲ ਇਦਾਂ ਕਰਦੀ ਆ, ਇਹਨੂੰ ਸਵੇਰੇ ਪੂਰਾ ਕਰ ਲਾਂਗੀ ਜਿਹੜਾ ਥੋੜਾ ਬਹੁਤਾ ਸੀਨ ਵਾਲਾ ਰਹਿ ਗਿਆ ਵਾ।
ਹੋਰ ਭਾਜੀ, ਕੀ ਹਾਲ ਜੇ ਹੁਣ? ਫਰਕ ਆ ਅੱਗੇ ਨਾਲੋਂ?
ਹਾਲ ਵਿੱਕੇ ਵੇਖ ਲਾ, ਤੇਰੇ ਸਾਹਮਣੇ ਹੀ ਆ। ਮਹੀਨਾ ਹੋ ਚੱਲਿਆ ਆ ਤੇ ਅਜੇ ਤੱਕ ਕੋਈ ਫਰਕ ਪੈਣ ਦਾ ਨਾਂ ਨਹੀਂ ਲੈਣ ਡਿਆ। ਕੀ ਪਤਾ ਅਜੇ ਹੋਰ ਕਿੰਨਾ ਕੁ ਟਾਈਮ ਲੱਗਣਾ ਸੱਟਾਂ ਠੀਕ ਹੁੰਦਿਆਂ ਨੂੰ ਯਾਰ।
ਕੋਈ ਗੱਲ ਨਹੀਂ ਭਾਜੀ, ਇਹ ਤੇ ਹੁਣ ਹੌਲੀ ਹੌਲੀ ਫਰਕ ਪੈਣਾ ਆ।
ਸਹੀ ਗੱਲ ਆ ਵਿੱਕੇ ਤੇਰੇ ਵਾਲੀ।
ਕਿਰਨ ਪੁੱਤ, 2 ਦਿਨ ਹੋ ਗਏ ਮੇਰੀ ਦਵਾਈ ਖਤਮ ਹੋਈ ਨੂੰ। ਆ ਲੈ ਫੜ ਪਰਚੀ ਤੇ ਮੈਨੂੰ ਬਾਜ਼ਾਰੋਂ ਜਾ ਕੇ ਦਵਾਈ ਲਿਆ ਦੇ।
ਹਾਂਜੀ ਮੰਮੀ, ਲਿਆ ਦਿੰਨੀ ਆ। ਚਲ ਠੀਕ ਹੈ ਵਿੱਕੇ, ਤੂੰ ਬਹਿ ਆਪਣੇ ਭਾਜੀ ਲਾਗੇ ਤੇ ਮੈਂ ਆਈ ਹੁਣੇ ਮੰਮੀ ਦੀ ਦਵਾਈ ਲੈ ਕੇ।
ਠੀਕ ਹੈ ਭੈਣੇ। ਭਾਜੀ, ਤੁਸੀਂ ਬੈਠੋ, ਮੈਂ ਆਇਆ 2 ਮਿੰਟ ਵਾਸ਼ਰੂਮ ਹੋ ਕੇ।
ਠੀਕ ਆ ਵਿੱਕੇ।
ਭੈਣੇ।
ਹਾਂਜੀ ਵੀਰ।
ਹੁਣ ਤੂੰ ਇੰਨੀ ਸਿਆਣੀ ਹੋ ਗਈ ਆ ਜਿਹੜੀ ਤੂੰ ਸਾਰੇ ਘਰ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੁੱਕ ਲਈ ਆ।
ਵੀਰ, ਹਾਲਾਤ ਬੰਦੇ ਨੂੰ ਸਿਆਣਾ ਬਣਾ ਦਿੰਦੇ ਆ। ਤੇ ਤੂੰ ਮੇਰਾ ਵੀਰ ਬਾਹਰ ਕੀ ਕਰਨ ਆਇਆ ਵਾ? ਚੱਲ ਆਪਣੇ ਭਾਜੀ ਲਾਗੇ ਜਾ ਕੇ ਬਹਿ ਤੇ ਮੈਂ ਆਈ ਹੁਣੇ ਬਾਜ਼ਾਰ ਹੋ ਕੇ ਮੰਮੀ ਦੀ ਦਵਾਈ ਤੇ ਸਿਲਾਈ ਕਢਾਈ ਦਾ ਸਮਾਨ ਲੈ ਕੇ।
ਮੰਮੀ, ਪਾਣੀ ਲਿਆਇਆ ਹਾਂ ਘੁੱਟ ਫੜ ਕੇ, ਮੈਨੂੰ ਤਰੇਹ ਬੜੀ ਲੱਗੀ ਆ।
ਹਾਂ ਪੁੱਤ, ਲਿਆਉਣੀ ਆ।
ਠੀਕ ਆ।
ਭੈਣੇ, ਤੂੰ ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਪਰ ਤੇਰੀ ਜਠਾਣੀ ਨੂੰ ਕੁਝ ਤੇ ਸੋਚਣਾ ਚਾਹੀਦਾ ਸੀ ਕਿ ਉਹ ਘੱਟੋ ਘੱਟ ਮਾਸੀ ਨੂੰ ਹੀ ਆਪਣੇ ਨਾਲ ਰੱਖ ਲੈਂਦੇ। ਪਹਿਲਾਂ ਭਾਜੀ ਦੀਆਂ ਦਵਾਈਆਂ ਤੇ ਥੋੜਾ ਖਰਚਾ ਹੋਣ ਡਿਆ ਆ, ਜਿਹੜਾ ਹੁਣ ਤੁਹਾਨੂੰ ਮਾਸੀ ਦੀਆਂ ਜ਼ਰੂਰਤਾਂ ਵੀ ਪੂਰੀਆਂ ਕਰਨੀਆਂ ਪੈਣ ਡੀਆਂ ਨੇ।
ਸਹੀ ਗੱਲ ਕਹਿਣ ਡਿਆ ਵਿੱਕਾ, ਕਿਰਨ ਵਿਚਾਰੀ ਇਕੱਲੀ ਕਿਹਦਾ ਕਿਹਦਾ ਖਰਚਾ ਚੁੱਕੂਗੀ? ਚੱਲ ਮੈਂ ਏਦਾਂ ਕਰਦੀ ਆ, ਕਿਰਨ ਕੋਲੋਂ ਦਵਾਈ ਵਾਲੀ ਪਰਚੀ ਵਾਪਸ ਲੈ ਹੀ ਆਉਣੀ ਆ। ਕਿਰਨ ਪੁੱਤ, ਆਹ ਪਰਚੀ ਮੈਨੂੰ ਫੜਾ ਦੇ, ਮੈਨੂੰ ਲੱਗਦਾ ਮੈਂ ਤੈਨੂੰ ਗਲਤ ਪਰਚੀ ਲਿਆ ਕੇ ਫੜਾਤੀ ਆ।
ਚਲੋ ਠੀਕ ਆ ਮੰਮੀ, ਫਿਰ ਤੁਸੀਂ ਮੈਨੂੰ ਦੂਜੀ ਪਰਚੀ ਲਿਆ ਕੇ ਫੜਾ ਦਿਓ।
ਪੁੱਤ, ਦੂਜੀ ਪਰਚੀ ਲੱਭਦਿਆਂ ਟਾਈਮ ਲੱਗ ਜਾਣਾ ਆ, ਤੂੰ ਬਾਜ਼ਾਰੋਂ ਜਾ ਕੇ ਆਪਣਾ ਸਮਾਨ ਲੈ ਆ, ਦਵਾਈ ਆਪੇ ਬਾਅਦ ਚ ਆ ਜਾਊਗੀ।
ਠੀਕ ਹੈ ਮੰਮੀ ਜੀ।
ਉਹ ਕਿਰਨ, ਲੈ ਵਾ ਟਿਫਨ, ਹੋਰ ਕਿੰਨਾ ਕੁ ਟਾਈਮ ਲਾਏਂਗੀ?
ਹਾਂਜੀ, ਆ ਗਈ ਨਵ।
ਅੱਗੇ ਟਾਈਮ ਬੜਾ ਹੋ ਗਿਆ ਆ।
ਆ ਲਓ ਨਵ ਤੁਹਾਡਾ ਟਿਫਨ ਤੇ ਆ ਮੇਰਾ।
ਤੇਰਾ ਟਿਫਨ? ਕੀ ਮਤਲਬ ਕਿਰਨ ਤੇਰਾ? ਤੂੰ ਅਜੇ ਤੱਕ ਨੌਕਰੀ ਨੂੰ ਜਵਾਬ ਹੀ ਨਹੀਂ ਦਿੱਤਾ।
ਨਹੀਂ ਨਵ, ਮੈਂ ਨੌਕਰੀ ਨੂੰ ਜਵਾਬ ਦੇ ਕੇ ਕੀ ਕਰਨਾ ਵਾ? ਨਾਲੇ ਆਪਾਂ ਦੋਨੋਂ ਕਮਾਵਾਂਗੇ ਤੇ ਆਪਣੇ ਵਾਸਤੇ ਹੀ ਚੰਗਾ ਵਾ।
ਕਿਰਨ, ਮੈਂ ਤੈਨੂੰ ਨੌਕਰੀ ਕਰਨ ਤੋਂ ਮਨਾ ਕੀਤਾ ਆ ਨਾ, ਤੇ ਜੇ ਤੂੰ ਨੌਕਰੀ ਕਰਨੀ ਆ ਨਾ, ਆਪਣਾ ਜੁੱਲੀ ਬਿਸਤਰਾ ਚੁੱਕ ਤੇ ਆਪਣੇ ਪੇਕਿਆਂ ਨੂੰ ਤੁਰਦੀ ਬਣ।
ਹੁਣ ਕੀ ਹੋ ਗਿਆ ਇਹਨਾਂ ਨੂੰ? ਚੱਲ ਵੇਖਦੀ ਆ ਜਾ ਕੇ।
ਇਹਨਾਂ ਨੇ ਫਿਰ ਕਾਹਦਾ ਤਮਾਸ਼ਾ ਲਾ ਲਿਆ ਵਾ? ਵੇਖਣਾ ਹੀ ਪੈਣਾ ਜਾ ਕੇ।
ਕਿੱਦਾਂ ਡੁਸਕੀ ਜਾਂਦੀ ਆ ਹੁਣ ਮੇਰੇ ਸਾਹਮਣੇ ਖਲੋਤੀ।
ਵੇ ਹੁਣ ਤੁਹਾਨੂੰ ਕੀ ਹੋ ਗਿਆ? ਕਾਹਤੋਂ ਬੋਲੀ ਜਾਂਦੇ ਜੇ?
ਮੰਮੀ, ਬੋਲਾਂ ਨਾ ਤਾਂ ਹੋਰ ਕੀ ਕਰਾਂ? ਜਦੋਂ ਮੈਂ ਇਹਨੂੰ ਕਿਹਾ ਵੀ ਨੌਕਰੀ ਨਹੀਂ ਕਰਨੀ, ਤੇ ਫਿਰ ਕਾਹਤੋਂ ਕਰਦੀ ਆ ਇਹ ਨੌਕਰੀ ਇਹ?
ਤੂੰ ਕਿਉਂ ਰੋਕਣ ਡਿਆ ਇਹਨੂੰ ਨੌਕਰੀ ਕਰਨ ਤੋਂ?
ਮੰਮੀ, ਜਨਾਨੀਆਂ ਦਾ ਕੰਮ ਘਰ 'ਚ ਰੋਟੀ ਪਕਾਉਣਾ ਹੁੰਦਾ ਆ, ਨਾ ਕਿ ਰੋਟੀ ਕਮਾਉਣਾ।
ਨਵ, ਤੂੰ ਸਹੀ ਕਹਿਣ ਡਿਆ ਵਾ, ਤੇ ਨਾਲੇ ਮੈਨੂੰ ਤੂੰ ਦੱਸ ਕਿ ਆਪਣੀ ਕਿਹੜੀ ਨੂੰਹ ਨੌਕਰੀ ਕਰਦੀ ਆ?
ਚੁੱਪ ਕਰ ਜਾਓ ਤੁਸੀਂ ਦੋਵੇਂ ਜਾਣੇ। ਪੁੱਤ, ਜਦੋਂ ਤੂੰ 3-4 ਮਹੀਨੇ ਮੰਜੀ ਤੇ ਬਿਮਾਰ ਪਿਆ ਰਿਹਾ ਹਨਾ, ਉਦੋਂ ਕਿਰਨ ਨੇ ਹੀ ਸਾਰੇ ਘਰ ਦੀ ਤੇ ਤੇਰੀ ਜ਼ਿੰਮੇਵਾਰੀ ਚੁੱਕੀ ਸੀ, ਜਿਹਨੂੰ ਹੁਣ ਤੂੰ ਮਾੜਾ ਕਹਿਣ ਡਿਆ ਵਾ। ਮੈਨੂੰ ਮਾਣ ਆ ਆਪਣੀ ਨੂੰਹ ਤੇ, ਜਿਹੜੀ ਰੋਟੀ ਪਕਾਉਣਾ ਵੀ ਜਾਣਦੀ ਆ ਤੇ ਕਮਾਉਣਾ ਵੀ ਜਾਣਦੀ ਆ।
ਪਰ ਮੰਮੀ।
ਪਰ ਪੂਰ ਕੁਝ ਨਹੀਂ, ਮੇਰੀ ਨੂੰਹ ਤੇ ਕਮਾਊਗੀ। ਜੇ ਤੈਨੂੰ ਇਹਦੇ ਕਮਾਉਣ 'ਚ ਕੋਈ ਇਤਰਾਜ਼ ਆ ਨਾ, ਤੇ ਤੂੰ ਆਪਣਾ ਇਤਰਾਜ਼ ਆਪਣੇ ਕੋਲ ਹੀ ਰੱਖ। ਮੈਂ ਨਾਲ ਆ ਕਿਰਨ ਦੇ। ਤੇ ਨਾਲੇ ਕਵਲ, ਤੂੰ ਬੜਾ ਸਵਾਦ ਲੈਣ ਆਈ ਆ ਇਹਨਾਂ ਦੀ ਲੜਾਈ ਦਾ। ਜਦੋਂ ਨਾ ਬਿਮਾਰ ਸੀ ਤੇ ਉਦੋਂ ਕਿਉਂ ਪਰਾਂ ਭੱਜਦੀ ਹਾਂ?
ਮੰਮੀ, ਮੈਂ ਗਲਤ ਕੀ ਕੀਤਾ ਵਾ? ਨਾਲੇ ਤੁਸੀਂ ਹਮੇਸ਼ਾ ਇਹਨਾਂ ਦੇ ਪੱਖ ਦੀ ਗੱਲ ਕਰਨੀ ਹੁੰਦੀ ਆ। ਤੁਸੀਂ ਆਪ ਹੀ ਸੋਚੋ ਕਿ ਬਿਮਾਰ ਬੰਦੇ ਦਾ ਖਰਚਾ ਚੁੱਕਣਾ ਕਿਤੇ ਸੌਖਾ ਹੀ ਪਿਆ ਵਾ?
ਨੀ ਮਾੜਾ ਮੋਟਾ ਕੁਝ ਅਕਲ ਨੂੰ ਹੱਥ ਮਾਰ। ਜੇ ਨਵ ਦੀ ਜਗ੍ਹਾ ਤੇ ਤੇਰਾ ਭਰਾ ਬਿਮਾਰ ਪਿਆ ਹੁੰਦਾ ਤੇ ਫਿਰ ਤੂੰ ਉਹਦੇ ਨਾਲ ਵੀ ਇਦਾਂ ਹੀ ਕਰਦੀ? ਦੁੱਖ ਸੁੱਖ ਤੇ ਕਿਸੇ ਤੇ ਵੀ ਆ ਸਕਦਾ ਆ। ਤੇ ਨਵ, ਤੂੰ ਵੀ ਮੇਰੀ ਗੱਲ ਧਿਆਨ ਨਾਲ ਕੰਨ ਖੋਲ ਕੇ ਸੁਣ ਲਾ, ਤੂੰ ਐਵੇਂ ਨਾ ਕਿਰਨ ਨੂੰ ਪੁੱਠਾ ਸਿੱਧਾ ਬੋਲੀ ਜਾਇਆ ਕਰ। ਤੈਨੂੰ ਤੇ ਸਗੋਂ ਇਹ ਤੇ ਮਾਣ ਹੋਣਾ ਚਾਹੀਦਾ ਵਾ, ਜਿੰਨੇ 3 ਮਹੀਨੇ ਤੈਨੂੰ ਤੇ ਇਸ ਘਰ ਨੂੰ ਬੜੇ ਪਿਆਰ ਨਾਲ ਸਾਂਭਿਆ ਵਾ।
ਯਾਰ, ਗੱਲ ਤੇ ਮੰਮੀ ਵਾਲੀ ਵੀ ਸਹੀ ਆ। ਜਦੋਂ ਮੈਂ 3 ਮਹੀਨੇ ਬਿਮਾਰ ਰਿਹਾ ਹਾਂ, ਉਦੋਂ ਕਿਰਨ ਨੇ ਹੀ ਇਸ ਘਰ ਦੀ ਤੇ ਮੇਰੀ ਪੂਰੇ ਵਧੀਆ ਤਰੀਕੇ ਨਾਲ ਜ਼ਿੰਮੇਵਾਰੀ ਨਿਭਾਈ ਆ। ਤੇ ਜੇ ਅੱਜ ਉਹ ਨੌਕਰੀ ਕਰਨ ਵੱਲੋਂ ਕਹਿਣ ਡਈ ਆ, ਤੇ ਕੀ ਗੱਲ, ਮੈਂ ਉਹਨੂੰ ਨੌਕਰੀ ਵੀ ਨਹੀਂ ਕਰਨ ਦੇ ਸਕਦਾ? ਨਾਲੇ ਇਹਦੇ ਵਿੱਚ ਹਰਜ ਹੀ ਕੀ ਆ? ਉਹ ਮੇਰਾ ਸਾਥ ਹੀ ਦੇਣ ਡਈ ਆ, ਕੁਝ ਗਲਤ ਤੇ ਨਹੀਂ ਨਾ ਕਰਨ ਡਈ। ਚੱਲ ਕੋਈ ਗੱਲ ਨਹੀਂ ਨਵ, ਅਜੇ ਵੀ ਡੋਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਤੂੰ ਫੇਰ ਸਾਰਾ ਕੁਝ ਸਹੀ ਕਰ ਦੇ ਕਿਰਨ ਕੋਲੋਂ ਮਾਫੀ ਮੰਗ ਕੇ। ਸੌਰੀ ਕਿਰਨ, ਮੇਰੇ ਕੋਲੋਂ ਗਲਤੀ ਹੋ ਗਈ। ਮੈਨੂੰ ਸਮਝ ਆ ਗਈ ਆ ਵੀ ਜਨਾਨੀ ਬੋਝ ਨਹੀਂ ਹੁੰਦੀ, ਔਖੇ ਵੇਲੇ ਨਾ ਉਹ ਬੰਦੇ ਦੀ ਤਾਕਤ ਵੀ ਬਣ ਜਾਂਦੀ ਆ।
ਨਵ, ਤੁਸੀਂ ਮੇਰੇ ਤੋਂ ਮਾਫੀ ਨਾ ਮੰਗੋ। ਜੇ ਕਵਲ ਦੀਦੀ ਆਪਣਿਆਂ ਤੋਂ ਬੇਗਾਨੇ ਨਾ ਨਾ ਬਣਦੇ ਤਾਂ ਮੈਨੂੰ ਤੇ ਆਪਣੀ ਤਾਕਤ ਦਾ ਪਤਾ ਨਹੀਂ ਸੀ ਲੱਗਣਾ ਕਿ ਮੈਂ ਕੀ ਕੁਝ ਕਰ ਸਕਦੀ ਹਾਂ। Thank you ਕਵਲ ਦੀਦੀ, ਜੋ ਤੁਸੀਂ ਮੈਨੂੰ ਮੇਰੇ ਪੈਰਾਂ ਤੇ ਖੜੇ ਹੋਣ ਦਾ ਮੌਕਾ ਦਿੱਤਾ।
ਵੇਖ ਕਵਲ, ਮੁਸੀਬਤ ਕਿਸੇ ਤੇ ਵੀ ਆ ਸਕਦੀ ਆ ਤੇ ਮੁਸੀਬਤ ਵੇਲੇ ਆਪਣੇ ਹੀ ਆਪਣਿਆਂ ਦੇ ਕੰਮ ਆਉਂਦੇ ਆ। ਅਜੇ ਵੀ ਕੁਝ ਨਹੀਂ ਵਿਗੜਿਆ, ਤੂੰ ਇਹਨਾਂ ਕੋਲੋਂ ਮਾਫੀ ਮੰਗ ਲਾ।
ਹਾਂਜੀ ਮੰਮੀ, ਤੁਸੀਂ ਸਹੀ ਕਹਿਣ ਡੇ ਜੇ, ਮੇਥੋਂ ਬੜੀ ਵੱਡੀ ਗਲਤੀ ਹੋ ਗਈ। ਤੁਸੀਂ ਸਾਰੇ ਜਣੇ ਮੈਨੂੰ ਮਾਫ ਕਰ ਦਿਓ ਜੋ ਮੈਂ ਤੁਹਾਡੇ ਨਾਲ ਇਹ ਸਭ ਕੁਝ ਕੀਤਾ।
ਕੋਈ ਗੱਲ ਨਹੀਂ ਭਾਬੀ, ਤੁਸੀਂ ਮਾਫੀ ਨਾ ਮੰਗੋ। ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜੇ ਨਾ, ਤੇ ਉਹਨੂੰ ਫਿਰ ਭੁੱਲਿਆ ਨਹੀਂ ਕਹਿੰਦੇ। ਤੇ ਕਿਰਨ, ਚੱਲੀਏ ਫਿਰ ਹੁਣ ਇਕੱਠੇ ਨੌਕਰੀ ਕਰਨ?
ਚਲੋ ਜੀ।
ਚਲੋ ਜੀ। ਹਾਂਜੀ ਦੋਸਤੋ, ਸੋ ਤੁਹਾਨੂੰ ਇਹ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਦੇ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ ਵੀ ਕਈ ਘਰਾਂ ਦੇ ਵਿੱਚ ਵੇਖਿਆ ਜਾਂਦਾ ਵੀ ਮਰਦ ਜਿਹੜੇ ਹੁੰਦੇ ਆ ਨਾ, ਉਹ ਔਰਤ ਦੇ ਨਾਲ ਮਿਸਬਿਹੇਵ ਕਰਦੇ ਆ, ਮਤਲਬ ਕਿ ਹਰ ਗੱਲ ਦੇ ਉੱਤੇ ਉਹਨਾਂ ਦੇ ਨਾਲ ਨੁਕਤਾਚੀਨੀ ਕਰਦੇ ਆ, ਲੜਦੇ ਆ, ਉੱਚਾ ਨੀਵਾਂ ਬੋਲਦੇ ਆ, ਤੇ ਔਰਤਾਂ ਜਿਹੜੀਆਂ ਆ ਉਹ ਸਹਿਣ ਕਰਦੀਆਂ, ਜਿਹੜੀ ਕਿ ਬਿਲਕੁਲ ਗਲਤ ਗੱਲ ਆ। ਮਰਦਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜਦੋਂ ਵੇਖੋ ਬਾਈ ਚਾਂਸ ਬੰਦੇ ਦੇ ਉੱਤੇ ਮੁਸੀਬਤ ਪੈਂਦੀ ਆ ਨਾ, ਉਹੋ ਹੀ ਔਰਤ ਹੁੰਦੀ ਆ ਜਿਹੜੀ ਬੰਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਆ। ਉਹ ਤੁਹਾਡੀਆਂ ਗੱਲਾਂ ਕਈਆਂ ਦਿਮਾਗ 'ਚ ਨਹੀਂ ਰੱਖਦੀ ਕਿ ਮੇਰੇ ਹਸਬੈਂਡ ਨੇ ਮੈਨੂੰ ਇੰਨੀ ਗੱਲ ਕਹੀ ਆ। ਉਹ ਸਗੋਂ ਉਸ ਟਾਈਮ ਦੇ ਉੱਤੇ ਤੁਹਾਡੇ ਨਾਲ ਪਿਆਰ ਨਾਲ ਟਰੀਟ ਕਰਦੀ ਆ ਵੀ ਕੋਈ ਗੱਲ ਨਹੀਂ, ਮੇਰਾ ਹਸਬੈਂਡ ਆ। ਜਦੋਂ ਔਰਤ ਤੁਹਾਡੇ ਨਾਲ ਹਰ ਗੱਲ ਦੇ ਨਾਲ ਸਹਿਮਤ ਹੈ, ਤੇ ਫਿਰ ਤੁਸੀਂ ਕਿਉਂ ਉਹਨਾਂ ਦੇ ਇਦਾਂ ਕਰਦੇ ਜੀ? ਤੇ ਦੂਜੀ ਗੱਲ ਇਹ ਕਿ ਔਰਤ ਨੂੰ ਬਸ ਇੱਕ ਚੁੱਲ੍ਹੇ ਚੌਂਕੀ ਜੋਗੀ ਨਹੀਂ ਰਹਿਣ ਦੇਣਾ ਚਾਹੀਦਾ। ਜੇਕਰ ਉਹ ਨੌਕਰੀ ਕਰਨਾ ਚਾਹੁੰਦੀ ਆ ਤੇ ਉਹਨੂੰ ਰੋਕ ਟੋਕ ਨਹੀਂ ਲਾਉਣੀ ਚਾਹੀਦੀ। ਤੇ ਬਾਕੀ ਨੂੰਹ ਧੀ ਵਾਸਤੇ ਵੀ ਇਹ ਬੇਨਤੀ ਆ ਕਿ ਜੇ ਤੁਹਾਡੇ ਸੱਸ ਸਹੁਰਾ ਜਾਂ ਤੁਹਾਡਾ ਹਸਬੈਂਡ ਤੁਹਾਨੂੰ ਨੌਕਰੀ ਕਰਨ ਦੀ ਇਜਾਜ਼ਤ ਦਿੰਦਾ ਹੈ, ਤੁਹਾਨੂੰ ਬਾਹਰ ਜਾਣ ਦੀ ਇਜਾਜ਼ਤ ਦਿੰਦਾ ਹੈ, ਤੇ ਤੁਹਾਨੂੰ ਉਹਨਾਂ ਦੇ ਵਿਸ਼ਵਾਸ ਦਾ ਨਾਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਵਿਸ਼ਵਾਸ ਜੇ ਉਹਨਾਂ ਨੇ ਤੁਹਾਡੇ 'ਤੇ ਕੀਤਾ ਤੇ ਤੁਸੀਂ ਉਸ ਵਿਸ਼ਵਾਸ ਦੇ ਉੱਤੇ ਕਾਇਮ ਹੋ ਕੇ ਦੱਸੋ ਤੁਸੀਂ ਉਹਨਾਂ ਨੂੰ। ਤੇ ਬਾਕੀ ਇਸ ਮੈਸੇਜ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ। ਤੇ ਜੇਕਰ ਸਾਡੇ ਚੈਨਲ ਦੇ ਉੱਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਜੇਕਰ ਸਾਡੀ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਜੇ, ਸਾਡੇ ਫੇਸਬੁੱਕ ਪੇਜ ਨੂੰ ਵੀ ਜ਼ਰੂਰ ਫੋਲੋ ਕਰਕੇ ਜਾਇਓ।
ਜ਼ਰੂਰ ਫੋਲੋ ਕਰਕੇ।
ਤੇ ਚਲੋ ਠੀਕ ਹੈ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਦੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।